ਅਸੀਂ ਜੋ ਸ਼ਰਬਤ ਬਣਾਏ ਨੇ, ਬਹੁਤ ਮਿਹਨਤ ਕਰਕੇ ਬਣਾਏ ਨੇ। ਅੰਮ੍ਰਿਤਸਰ 'ਚ ਸ਼ਾਇਦ ਇੱਕ ਸਾਡੀ ਦੁਕਾਨ ਹੈ ਜਿਹੜੀ ਕਿ ਓਰੀਜਨਲ ਸ਼ਰਬਤ ਲੋਕਾਂ ਨੂੰ ਪ੍ਰੋਵਾਈਡ ਕਰਕੇ ਦੇ ਰਹੇ ਹਾਂ। ਅਸੀਂ ਕੋਈ ਕੈਨੀਆਂ, ਕੋਈ ਹੋਰ ਚੀਜ਼ਾਂ, ਅਸੀਂ ਬੋਤਲਾਂ ਜਿਹੜੀਆਂ, ਸਾਡਾ ਸ਼ਰਬਤ ਓਰੀਜਨਲ ਬਣ ਰਿਹਾ।
ਕਿਹੜੇ ਕਿਹੜੇ ਸ਼ਰਬਤ ਨੇ ਆਪਣੇ ਕੋਲ?
ਭਾਈ ਸਾਡੇ ਕੋਲੋਂ ਦੇਖੋ, ਸਟਾਰਟ ਤੋਂ ਦੇਖੋ, ਬ- ਬਿੱਲ ਦਾ ਸ਼ਰਬਤ ਹੈ। ਬਿੱਲ ਜਿਹੜਾ ਇਹ ਭਾਜੀ, ਇਹ ਸ਼ਿਵ ਭਗਵਾਨ ਦਾ ਵਰਦਾਨ ਇੱਕ ਫਰੂਟ, ਇੱਕ ਬਿੱਲ ਬਹੁਤ ਠੰਡਾ ਹੁੰਦਾ ਹੈ, ਪੇਟ ਦੇ ਰੋਗਾਂ ਵਾਸਤੇ, ਛੱਤੀ ਸੌ ਰੋਗ ਜਿਹੜੇ ਪੇਟ ਦੇ ਠੀਕ ਕਰਦਾ ਬਿੱਲ, ਠੀਕ ਹੈ। ਉਸ ਤੋਂ ਬਾਅਦ ਸ਼ਰਬਤ ਬਜੂ- ਬਦਾਮ ਦਾ, ਸਾਡਾ ਬਦਾਮ ਦਾ ਸ਼ਰਬਤ ਵੀ ਓਰੀਜਨਲ ਬਦਾਮ ਦਾ, ਬ੍ਰਹਮੀ ਦਾ ਸ਼ਰਬਤ ਹੈ ਇਹਦੇ ਵਿੱਚ।
ਬਦਾਮ ਦੇ ਸ਼ਰਬਤ ਦੋ ਰੰਗ ਆ ਗਏ, ਕੀ ਚੱਕਰ ਕੀ ਹੈ?
ਬਦਾਮ ਦਾ ਸ਼ਰਬਤ ਦੋ ਰੰਗ ਨਹੀਂ ਭਾਜੀ, ਇਹਨੂੰ ਸਟਿੱਕਰ ਨਹੀਂ ਲੱਗਾ, ਬਸ ਸਟਿੱਕਰ ਲੱਗਣ ਵਾਲੇ ਨੇ ਬਸ, ਹੋਰ ਨਹੀਂ।
ਦੋ ਕਲਰ ਸ਼ੋ ਕਰ ਰਹੇ ਨਾ, ਕੀ ਚੱਕਰ ਹੁੰਦਾ?
ਇਹ ਜਿਹੜਾ ਦੋ ਕਲਰ ਨੇ ਭਾਜੀ, ਇਹ ਸਾਰੀ ਇਹਦੀ ਜਖਣੀ ਹੈ ਬਦਾਮ ਦੀ। ਹਾਂਜੀ ਹਾਂਜੀ ਇਹਨੂੰ ਜਦੋਂ ਵੀ ਪੀਣਾ, ਇਹਨੂੰ ਇਦਾਂ ਕਰਕੇ ਸ਼ੇਕ ਕਰਨਾ ਇਹਨੂੰ ਤੇ ਇਦਾਂ ਪੀਣਾ, ਦੇਖੋ ਇਦਾਂ ਕਰਕੇ।
ਅੱਛਾ, ਜਖਣੀ ਕੀ ਚੀਜ਼ ਹੁੰਦੀ?
ਹਾਂਜੀ। ਜਖਣੀ ਭਾਜੀ ਚਾਰੇ ਮਗਜ, ਬਦਾਮ ਦੀ ਗਿਰੀਆਂ, ਕਾਜੂ, ਜੋ ਮਟੀਰੀਅਲ ਹੁੰਦਾ ਠੰਡਾ ਹੁੰਦਾ ਸਾਰਾ, ਉਹ ਸਾਰਾ ਭਿਉਂ ਕੇ ਜਿਵੇਂ ਅਸੀਂ ਸ਼ਰਧਾਈ ਬਣਾਉਂਦੇ ਆ। ਇਹ ਇੱਕ ਗਲਾਸ ਪੀ ਲਓ, ਚਾਰ ਗਲਾਸ ਸ਼ਰਧਾਈ ਦੇ ਪੀ ਲਓ, ਇੱਕ ਬਰਾਬਰ, ਤੁਹਾਨੂੰ ਕੋਈ ਸ਼ਰਧਾਈ ਦੀ ਮਿਹਨਤ ਕਰਨ ਦੀ ਲੋੜ ਨਹੀਂ ਗੀ, ਠੀਕ ਹੈ। ਉਸ ਤੋਂ ਬਾਅਦ ਇਹ ਬ੍ਰਹਮੀ ਦਾ ਸ਼ਰਬਤ ਜੇ, ਤੁਸੀਂ ਕਿਤੇ ਵੀ ਭਾਜੀ, ਸਾਡੇ ਸ਼ਰਬਤ ਦੀ ਖਾਸੀਅਤ ਇਹ ਆ ਕਿ ਜਿਹੜੀ ਆ ਤੁਹਾਨੂੰ ਚੀਜ਼ ਨਜ਼ਰ ਆਉਂਦੀ ਹੈ, ਜਿਹੜਾ ਤੁਸੀਂ ਕਹਿੰਦੇ ਦੋ ਰੰਗ ਏ, ਜਿਵੇਂ ਤੁਸੀਂ ਆ ਬਾਜ਼ਾਰੋਂ ਚੀਜ਼ ਲੈਣ ਜਾਓਗੇ, ਮੰਨ ਲਓ ਬ੍ਰਹਮੀ ਦਾ ਸ਼ਰਬਤ ਲੈਣ ਜਾਂਦੇ ਬਾਹਰੋਂ, ਤੁਹਾਨੂੰ ਆਹ ਜਿਹੜੀ ਚੀਜ਼ ਨਜ਼ਰ ਆਉਂਦੀ, ਇਹ ਸਿਰਫ ਇੰਨੀ ਕੁ ਜਿੰਨੀ ਨਜ਼ਰ ਆਏਗੀ, ਇੱਕ ਇੰਚ ਵੱਧ ਤੋਂ ਵੱਧ, ਤੇ ਸਾਡੀ ਪੂਰੀ ਐਂਡ ਤੱਕ ਨਾ ਦੇਖੋ। ਐਂਡ ਇਹਨੂੰ ਜਦੋਂ ਵੀ ਇਦਾਂ ਪੀਣਾ, ਦੇਖੋ, ਜਦੋਂ ਵੀ ਪੀਣਾ ਇਹਨੂੰ ਬਿਲਕੁਲ ਇਦਾਂ ਮਾੜਾ ਜਿਹਾ ਹਿਲਾਉਣਾ। ਇਹ ਵੀ ਬਹੁਤ ਸੰਘਣਾ ਤੇ ਬਿਲਕੁਲ ਪਿਓਰ, ਇਹ 'ਚ ਬ੍ਰਹਮੀ ਬੂਟੀ, ਸ਼ੰਖ ਪੁਸ਼ਪੀ, ਉਸ ਤੋਂ ਖਦੂਸ ਆ, ਚਾਰੇ ਮਗਜ ਆ। ਇਹ ਜਿਹੜਾ ਕਲਰ ਵੀ ਇਹਦਾ ਓਰੀਜਨਲ ਕਲਰ ਆ, ਇਹਦਾ ਗ੍ਰੀਨ ਕਲਰ ਓਰੀਜਨਲ ਆ ਬ੍ਰਹਮੀ ਬੂਟੀ ਦਾ, ਠੀਕ ਹੈ। ਹੋਰ ਸਾਡਾ ਸੰਦਲ ਦਾ ਸ਼ਰਬਤ, ਤੁਸੀਂ ਬਾਜ਼ਾਰੋਂ ਸੰਦਲ ਦਾ ਸ਼ਰਬਤ ਲੈਣ ਜਾਓ, ਇਦਾਂ ਦਾ ਤੁਹਾਨੂੰ ਕਦੀ ਜ਼ਿੰਦਗੀ ਇਦਾਂ ਦਾ ਸੰਦਲ ਦਾ ਸ਼ਰਬਤ ਨਹੀਂ ਮਿਲੇਗਾ। ਓਰੀਜਨਲ ਸੰਦਲ ਪਾਇਆ ਵਿੱਚ। ਇਹਨੂੰ ਵੀ ਜਦੋਂ ਪੀਣਾ ਹੈ, ਦੇਖੋ ਇਹਦੇ ਵਿੱਚ ਵੀ ਸਾਰਾ ਦੇਖੋ ਮਟੀਰੀਅਲ ਆ, ਵੇਖੋ ਹਰ ਇੱਕ ਚੀਜ਼ ਸੰਦਲ ਓਰੀਜਨਲ ਜੰਮੀ ਪਈ ਹੈ ਸਾਰੀ। ਜਦੋਂ ਇਹਨੂੰ ਪੀਣਾ, ਸ਼ੇਕ ਕਰਨਾ ਤੇ ਤੁਹਾਡੇ ਅੰਦਰ ਕੁਝ ਜਾਵੇਗਾ ਵੀ ਵਧੀਆ। ਓਰੀਜਨਲ ਸੰਦਲ ਦਾ ਬੂਰਾ ਜਿਹੜਾ ਇਹਦੇ ਵਿੱਚ ਪਾਇਆ, ਉਹ ਤੁਹਾਡੇ ਅੰਦਰ ਜਾਏਗਾ। ਉਹ ਵੀ ਪੂਰੇ ਅਰਕ ਕੱਢ ਕੇ, ਪੂਰਾ ਕਾੜ ਕੇ ਤਰੀਕੇ ਨਾਲ ਪਾਇਆ, ਠੀਕ ਹੈ। ਉਸ ਤੋਂ ਬਾਅਦ ਸਾਡਾ ਖਾਸਰਾ ਸ਼ਰਬਤ ਹੈ। ਇਹ ਦੇਖੋ ਸਾਡਾ ਇਹ ਖਾਸਰਾ ਸ਼ਰਬਤ ਹੈ। ਇਹ ਸਾਰੇ ਸ਼ਰਬਤ ਇੰਨੇ ਕੁ ਜ਼ਿਆਦਾ, ਮਤਲਬ ਬੋਤਲ ਪੂਰੀ ਕਾਲੇ ਰੰਗ ਦੀ ਹੋ ਜਾਂਦੀ ਕਿਉਂਕਿ ਵਿੱਚ ਮਟੀਰੀਅਲ ਪਿਆ ਹੋਇਆ ਹੈ, ਠੀਕ ਹੈ। ਹੁਣ ਤੁਹਾਨੂੰ ਮੈਂ ਬਾਜ਼ਾਰ ਦਾ ਸ਼ਰਬਤ ਵਿਖਾਣਾ। ਅਸੀਂ ਸਪੈਸ਼ਲ ਬਾਜ਼ਾਰ ਦਾ ਸ਼ਰਬਤ ਲਿਆ ਕੇ ਅਸੀਂ ਆਪਣੀ ਬੋਤਲ 'ਚ ਪਾ ਕੇ ਰੱਖਿਆ, ਦੇਖੋ ਲੋਕਾਂ ਨੂੰ ਵਿਖਾਉਣ ਵਾਸਤੇ। ਤੁਸੀਂ ਕਦੀ ਵੀ ਜ਼ਿੰਦਗੀ 'ਚ ਖਾਸਰਾ ਸ਼ਰਬਤ ਜਾਂ ਕੋਈ ਵੀ ਸ਼ਰਬਤ ਬਾਜ਼ਾਰੋਂ ਲੈਣ ਜਾਓਗੇ, ਇਦਾਂ ਤੁਹਾਨੂੰ ਟਰਾਂਸਪੇਰੈਂਟ ਸ਼ਰਬਤ ਮਿਲੇਗਾ, ਇਦਾਂ ਤੁਹਾਨੂੰ ਆਰ ਪਾਰ ਨਜ਼ਰ ਆਏਗਾ ਸ਼ਰਬਤ। ਕਦੀ ਵੀ ਜ਼ਿੰਦਗੀ ਟਰਾਈ ਕਰ ਲਿਓ, ਕਦੀ ਵੀ ਸ਼ਰਬਤ ਲੈਣ ਜਾਓਗੇ, ਇਦਾਂ ਤੁਹਾਨੂੰ ਨਜ਼ਰ ਆ। ਸਾਡਾ ਸ਼ਰਬਤ ਜਿਹਾ ਦੇਖੋ, ਆ ਸਾਡਾ ਸ਼ਰਬਤ ਹੈ।
ਮਤਲਬ ਇੰਨਾ ਸੰਘਣਾ ਕੀ?
ਇਹਦੇ ਵਿੱਚ ਭਾਜੀ ਜਦੋਂ ਮਟੀਰੀਅਲ ਵਿੱਚ ਪਾ ਦਈਏ, ਕੋਈ ਵੀ ਚੀਜ਼ ਦੇ ਵਿੱਚ ਮਟੀਰੀਅਲ ਪਾਉਂਦੇ ਆ, ਫਿਰ ਉਹ ਚੀਜ਼ ਟਰਾਂਸਪੇਰੈਂਟ ਨਹੀਂ ਨਾ ਰਹਿੰਦੀ। ਜਦੋਂ ਇਹਦੇ ਵਿੱਚ ਦੇਖੋ, ਜਦੋਂ ਇਹ 'ਚ ਕੱਲਾ ਕਲਰ ਹੀ ਪਾਇਆ, ਉਹ ਇੱਕ ਚਾਸਨੀ ਘੋਲੀ, ਇਹ 'ਚ ਕਲਰ ਪਾਇਆ, ਇਹ 'ਚ ਵੇਖੋ ਇਹਦੇ 'ਚ ਮਟੀਰੀਅਲ ਪਾਇਆ ਨਾਲ। ਇਹ ਤੁਹਾਨੂੰ ਜਦੋਂ ਗਲਾਸ 'ਚ ਪਾਣਾ, ਤੁਹਾਨੂੰ ਸਾਰਾ ਮਟੀਰੀਅਲ, ਹਰ ਇੱਕ ਚੀਜ਼ ਨਜ਼ਰ ਆਣੀ ਤੁਹਾਨੂੰ, ਠੀਕ ਹੈ। ਉਸ ਤੋਂ ਬਾਅਦ ਸਾਡਾ ਰੋਜ਼ ਦਾ ਸ਼ਰਬਤ ਜੇ, ਰੋਜ਼ ਦੇ ਸ਼ਰਬਤ ਦੇ ਵਿੱਚ ਤੁਸੀਂ ਕਦੀ ਜ਼ਿੰਦਗੀ 'ਚ ਰੋਜ਼ ਦਾ ਸ਼ਰਬਤ ਕਦੇ ਬਾਜ਼ਾਰੋਂ ਹੋਰ ਪੀਓਗੇ ਨਹੀਂ, ਜੇ ਸਾਡਾ ਸ਼ਰਬਤ ਇੱਕ ਵਾਰੀ ਪੀ ਲਿਆ ਤੇ।
ਦਿਖਾਓਗੇ ਇਹਨੂੰ?
ਰੋਜ਼ ਦਾ ਸ਼ਰਬਤ ਵੀ ਸਾਡਾ ਦੇਖੋ, ਰੋਜ਼ ਦਾ ਸ਼ਰਬਤ ਵਿੱਚ ਚਾਂਦੀ ਪਾਈ, ਸ਼ੁੱਧ ਚਾਂਦੀ ਇਹਦੇ ਵਿੱਚ, ਹਰ ਇੱਕ ਹਰ ਇੱਕ ਦੇ ਵਿੱਚ ਸ਼ੁੱਧ ਚਾਂਦੀ ਪਾਈ ਹੋਈ ਹੈ, ਹਰ ਇੱਕ ਦੇ ਵਿੱਚ ਸ਼ੁੱਧ ਚਾਂਦੀ। ਨਾਲੇ ਇਹ ਜਿਹੜਾ ਸ਼ਰਬਤ ਬਣਿਆ ਭਾਜੀ, ਇਹ ਗੁਲਾਬ ਦੇ ਅਰਕ ਦੇ ਵਿੱਚ ਬਣਿਆ, ਠੀਕ ਹੈ। ਇਹਦੇ ਵਿੱਚ ਅਸੀਂ ਜੇ ਅਸੀਂ ਗੁਲਾਬ ਦੇ ਫੁੱਲ ਪਾ ਲਈਏ ਤੇ ਸ਼ਰਬਤ ਨਹੀਂ ਚੱਜ ਵਧੀਆ ਤਰੀਕੇ ਨਾਲ ਬਣੇਗਾ। ਅਸੀਂ ਫੁੱਲਾਂ ਦਾ ਅਰਕ ਕੱਢ ਕੇ ਫਿਰ ਇਹਦੇ ਵਿੱਚ ਪਾਇਆ। ਸਾਰਾ ਸ਼ਰਬਤ ਅਸੀਂ ਰੋਜ਼ ਦਾ ਜਿਹੜਾ ਹੈ ਉਹ ਅਰਕ ਦੇ ਨਾਲ ਬਣਾਉਂਦੇ ਆ, ਠੀਕ ਹੈ। ਉਸ ਤੋਂ ਬਾਅਦ ਸਾਡਾ ਜਿਹੜਾ ਸ਼ਰਬਤ ਹੈ, ਇਹ ਦੇਖੋ ਜਿਹੜਾ ਇਸ ਟਾਈਮ ਸਾਡਾ ਦੇਖੋ ਕੇਸਰ ਬਦਾਮ ਦਾ ਸ਼ਰਬਤ ਹੈ।
ਅੱਛਾ, ਇਹ ਕੇਸਰ ਬਦਾਮ ਦਾ ਜੀ।
ਇਹ ਕੇਸਰ ਬਦਾਮ ਦਾ ਓਰੀਜਨਲ, ਇਹਦੇ ਵਿੱਚ ਕੇਸਰ ਬਦਾਮ, ਕਸ਼ਮੀਰੀ ਕੇਸਰ ਪਿਆ ਹੁੰਦਾ, ਕੇਸਰ, ਪਿਸਤਾ, ਬਦਾਮ, ਸਾਰਾ ਮਗਜ, ਚਾਰੇ ਮਗਜ, ਹਰ ਇੱਕ ਚੀਜ਼ ਇਹਦੇ ਵਿੱਚ ਪਈ ਆ। ਦੇਖੋ ਇਹ ਕੇਸਰ ਬਦਾਮ ਦਾ ਸ਼ਰਬਤ ਦੁੱਧ 'ਚ ਪਾ ਸਕਦੇ ਭਾਈ ਇਹਨੂੰ, ਬਹੁਤ ਵਧੀਆ ਇਹਦਾ ਟੇਸਟ ਤੇ ਬਹੁਤ ਵਧੀਆ ਰਿਜ਼ਲਟ ਆ, ਬਹੁਤ ਜ਼ਿਆਦਾ ਵਧੀਆ।
ਇਹ ਇਹ ਸਾਰੇ ਗਰਮੀਆਂ ਵਾਸਤੇ ਹੀ ਹੈ ਜੀ?
ਇਹ ਸਾਰੇ ਸ਼ਰਬਤ ਆ ਦੇਖੋ ਭਾਜੀ, ਇਹ ਸਾਰੇ ਸ਼ਰਬਤ ਸ਼ਰਬਤ ਸਾਡੇ, ਇਹ ਸਾਰੇ ਸ਼ਰਬਤ ਪੈਕ ਵੀ ਹੁੰਦੇ Amazon ਦੇ ਉੱਤੇ, ਸਾਰੇ ਸ਼ਰਬਤ ਅਵੇਲੇਬਲ ਨੇ ਸਾਡੇ, ਇਹ ਸਾਰੇ Amazon ਦੇ ਉੱਤੇ ਜਾਣੇ ਨੇ ਸਾਰੇ ਸ਼ਰਬਤ ਇਹ।
ਹੂੰ ਹੂੰ ਤੇ ਭਾਜੀ, ਇਹਦਾ ਫਾਇਦਾ ਕੀ ਸ਼ਰਬਤਾਂ ਦਾ ਮੇਨ?
ਇਹ ਦੇਖੋ ਸਾਡਾ ਇੱਕ ਸ਼ਰਬਤ ਹੈ, ਦੇਖੋ ਜਿਹੜੇ ਬੱਚੇ ਬਾਂਸ ਦਾ ਮੁਰੱਬਾ ਨਹੀਂ ਖਾ ਪਾਉਂਦੇ, ਬਾਂਸ ਦਾ ਮੁਰੱਬਾ ਦੁਨੀਆ ਦੀ ਸਭ ਤੋਂ ਜ਼ਿਆਦਾ ਤਾਕਤਵਰ ਮੁਰੱਬਾ ਹੈ, ਜਿੰਨਾ ਹੱਡੀਆਂ ਜਿਹੜੀਆਂ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਹੱਡੀਆਂ ਜਿਹੜੀਆਂ ਮਜ਼ਬੂਤ ਕਰ ਸਕਦਾ ਬਾਂਸ, ਠੀਕ ਹੈ। ਹੁਣ ਮੁਰੱਬਾ ਲਿਆਓ ਘਰੇ ਤੁਸੀਂ, ਮਹੀਨਾ ਪਿਆ ਰਹੇਗਾ ਮੁਰੱਬਾ, ਤੁਹਾਡੇ ਕੋਲ ਖਾਧਾ ਨਹੀਂ ਜਾਏਗਾ। ਅਸੀਂ ਆਹ ਦੇਖੋ ਜਿਹੜੀ ਆਹ ਚੀਜ਼ ਨਜ਼ਰ ਆ ਰਹੀ ਤੁਹਾਨੂੰ, ਇਹ ਸਿਰਫ ਇੰਨਾ ਕੁ ਜਿੰਨਾ ਉੱਤੇ ਪਾਣੀ ਆ, ਜਿਹੜਾ ਮਤਲਬ ਮਿੱਠਾ ਕਹਿ ਲਓ, ਇੰਨਾ ਕੁ ਜਿੰਨਾ, ਬਾਕੀ ਸਾਰਾ ਮਟੀਰੀਅਲ ਆ। ਦੇਖੋ ਆਹ ਸਾਰਾ ਮਟੀਰੀਅਲ ਆ। ਬਾਕੀ ਬਾਂਸ ਦਾ ਜਿਹੜਾ ਅਸੀਂ ਪੀਲਾ ਪੀਲੇ ਕਲਰ ਦਾ ਬਾਂਸ ਲਿੱਤਾ, ਪੀਲੇ ਕਲਰ ਦਾ, ਉਹਨੂੰ ਅਸੀਂ ਚੂਨੇ ਦੇ ਪਾਣੀ ਦੇ ਵਿੱਚ ਉਬਾਲ ਕੇ, ਚੂਨੇ ਦੇ ਪਾਣੀ ਵਿੱਚ ਮਤਲਬ ਉਹਦੀ ਜਿਹੜੀ ਬਾਂਸ ਦੀ ਕੁਆਲਿਟੀ ਹੈ ਨਾ, ਉਹਨੂੰ ਸੌ ਗੁਣਾ ਵੱਧ ਇਹਦੇ ਵਿੱਚ ਪਾ ਕੇ, ਫਿਰ ਇਹਦੇ ਵਿੱਚ ਨਾਲ ਲਾਚੀ ਦਾਣਾ, ਹਰੀ ਲਾਚੀ, ਕਈ ਤਰ੍ਹਾਂ ਦੀਆਂ ਇਹਦੇ ਵਿੱਚ ਜੜੀ ਬੂਟੀਆਂ, ਜਿਹੜਾ ਅਸ਼ਵਗੰਧਾ ਦਾ ਕਾੜਾ, ਸਾਰਾ ਇਹਦੇ ਵਿੱਚ ਹਰ ਇੱਕ ਚੀਜ਼ ਮਿਕਸ ਕਰਕੇ ਅਸੀਂ ਇਹ ਬਣਾਇਆ। ਫਿਰ ਇਹ ਬਾਂਸ ਦਾ ਸ਼ਰਬਤ ਜਿਵੇਂ ਮੰਨ ਲਓ ਛੋਟੇ ਬੱਚਿਆਂ ਵਾਸਤੇ ਹਾਈਟ ਨਹੀਂ ਵੱਧ ਰਹੀ, ਹਾਈਟ ਵਾਸਤੇ ਸਭ ਤੋਂ ਵਧੀਆ ਦੁਨੀਆ ਦੀ ਚੀਜ਼ ਹੈਗੀ ਇਹ ਬਾਂਸ ਦਾ ਸ਼ਰਬਤ, ਠੀਕ ਹੈ, ਜੋ ਕਿ ਅਸੀਂ ਸਿਰਫ ਅਸੀਂ ਬਣਾ ਰਹੇ ਹਾਂ, ਹੋਰ ਕੋਈ ਵੀ ਨਹੀਂ ਬਣਾ ਰਿਹਾ ਇਸ ਟਾਈਮ।
ਸਰ, ਇਹਦੀ ਕੀਮਤ ਕੀ ਕਿੰਨੀ ਹੈ?
ਜੇ ਕੋਈ ਬਣਾਊਗਾ ਤਾਂ ਡੁਪਲੀਕੇਟ ਬਣਾਊਗਾ ਹਮੇਸ਼ਾ ਜ਼ਿੰਦਗੀ ਵਿੱਚ।
ਤੁਹਾਡੀ ਕੀਮਤ ਕੀ ਹੈ ਇਹਨਾਂ ਦੀ?
ਭਾਜੀ ਇਹ ਕੋਈ ਸ਼ਰਬਤ ਹਰ ਇੱਕ ਦਾ ਰੇਟ ਵੱਖੋ ਵੱਖ ਹੈਗਾ, ਹਰ ਇੱਕ ਦਾ ਰੇਟ Amazon ਦੇ ਉੱਤੇ ਚਾਲੀ ਪੰਜਾਹ ਰੁਪਏ ਵੱਧ ਹੁੰਦਾ, ਅਗਲੇ ਨੇ ਚਾਰਜਿਸ ਪਾਏ ਹੁੰਦੇ ਨੇ। ਤੇ ਬਾਕੀ ਸਾਡੇ ਗੁਲਕੰਦ ਹੈਗੀ ਆਪਣੀ ਬਣੀ ਪਿਓਰ ਗੁਲਕੰਦ ਦਾ ਸੋ ਸੋਲ
ਨਹੀਂ, ਸ਼ਰਬਤ ਦਾ ਜਿਹੜਾ ਪ੍ਰਾਈਸ ਹੈ ਉਹ ਕੀ ਹੈ ਕੀ ਹੈ ਕਿੰਨੇ ਤੋਂ ਸ਼ੁਰੂ ਹੁੰਦਾ? ਆਪਾਂ ਸ਼ੁਰੂ ਤੋਂ ਚੱਲ ਜੰਨੇ ਉੱਪਰ ਜਿਹੜਾ ਆਪਣਾ ਸ਼ੁਰੂ।
ਸਾਡਾ ਭਾਈ ਸ਼ਰਬਤ ਜਿਹੜਾ ਹੈ ਚਾਰ ਸੌ ਰੁਪਏ ਤੋਂ, ਕੋਈ ਵੀ ਬੋਤਲ ਜਿਹੜੀ ਚਾਰ ਸੌ ਰੁਪਏ ਤੋਂ ਚਾਲੂ ਹੁੰਦੀ ਹੈ, ਚਾਰ ਸੌ ਤੋਂ ਲੈ ਕੇ ਪੰਜ ਸੌ ਤੱਕ, ਬਸ ਚਾਰ ਸੌ ਤੋਂ ਲੈ ਕੇ ਪੰਜ ਸੌ ਤੱਕ। ਤੇ ਜੇ ਕੋਈ ਕੇਸਰ ਬਦਾਮ ਦਾ ਸ਼ਰਬਤ ਜਿਵੇਂ ਉਹ ਛੇ ਸੌ ਰੁਪਏ ਦੀ ਹੈ ਕੇਸਰ ਬਦਾਮ ਦੀ, ਬਾਕੀ ਸਰ ਸ਼ਰਬਤ ਸਾਰੇ ਚਾਰ ਸੌ ਤੋਂ ਪੰਜ ਸੌ ਤੇ ਛੇ ਸੌ।
ਗਰਮੀਆਂ 'ਚ ਕੀ ਫਾਇਦਾ ਮਿਲੂਗਾ?
ਗਰਮੀਆਂ ਵਿੱਚ ਭਾਈ ਤੁਸੀਂ ਇਹ ਸ਼ਰਬਤ ਦੂਜੇ ਸ਼ਰਬਤ ਪੀ ਕੇ ਇਕੱਲਾ ਸਾਡੀ ਪਿਆਸ ਬੁਝਦੀ ਹੈ। ਇਹ ਸ਼ਰਬਤ ਪੀ ਕੇ ਤੁਹਾਡੀ ਅੰਦਰ ਤੱਕਨ ਮਤਲਬ ਠੰਡ ਜਿਹੜੀ ਹੈ, ਉਹ ਤੁਹਾਡੀ ਠੰਡਕ ਜਿਹੜੀ ਅੰਦਰ ਤੱਕਨ ਰਹੇਗੀ ਤੇ ਪੂਰਾ ਦਿਨ ਇੱਕ ਸ਼ਰਬਤ ਗਲਾਸ ਪੀਣ ਦੇ ਨਾਲ ਤਿੰਨ ਦਿਨ, ਚਾਰ ਦਿਨ ਬੰਦਾ ਜਿਹੜਾ ਹੈ ਉਹ ਗਰਮੀ ਤੋਂ ਬਚ ਸਕਦਾ, ਲੂ ਤੋਂ ਬਚ ਸਕਦਾ। ਜਿਹੜੇ ਅੱਜ ਦੇ ਟਾਈਮ ਦੇ ਉੱਤੇ ਜਿਹੜੇ ਬਹੁਤ ਜ਼ਿਆਦਾ ਗਰਮੀ ਦੇ ਵਿੱਚ ਲੋਕਾਂ ਨੂੰ ਪ੍ਰੋਬਲਮ ਪੈਣ ਦੀ, ਉਹ ਉਹਨਾਂ ਨੂੰ ਇਹ ਜਿਹੜੀ ਚੀਜ਼ ਜ਼ਰੂਰ ਯੂਜ਼ ਕਰਨੀ ਚਾਹੀਦੀ ਹੈ। ਜੇ ਤੁਸੀਂ ਇੱਕ ਬੋਤਲ ਸ਼ਰਬਤ ਹੀ ਪੀ ਲੈਂਦੇ ਹੋ, ਵੀਹ ਹਜ਼ਾਰ ਰੁਪਏ ਦਾ ਫਰੂਟ ਖਾ ਲੈਂਦੇ ਹੋ, ਇੱਕ ਬਰਾਬਰ ਹੈ। ਇਹ ਸਾਡੀ ਪੱਕੀ ਗਰੰਟੀ ਹੈ।
ਤੇ ਗਰਮੀ ਪੰਤਾਲੀ ਡਿਗਰੀ, ਉਹਨੂੰ ਕਿਵੇਂ ਕੱਟੇਗਾ ਸ਼ਰਬਤ?
ਪੰਤਾਲੀ ਡਿਗਰੀ ਭਾਈ, ਜਦੋਂ ਇਹਨੂੰ ਜਦੋਂ ਪੀਵਾਂਗੇ ਉਦੋਂ ਹੀ ਕੱਟੇਗਾ। ਜਦੋਂ ਇਹਨੂੰ ਯੂਜ਼ ਕਰਾਂਗੇ ਤੇ ਬਿਲਕੁਲ ਤੁਹਾਨੂੰ ਪਹਿਲੇ ਦਿਨ ਤੋਂ ਪਤਾ ਲੱਗ ਜਾਣਾ। ਇੱਕ ਵਾਰੀ ਯੂਜ਼ ਕਰਕੇ ਵੇਖ ਲਓ ਸਾਡਾ ਸ਼ਰਬਤ, ਪਹਿਲੇ ਦਿਨ ਤੋਂ ਤੁਹਾਨੂੰ ਸਮਝ ਆਈ ਨਹੀਂ।
ਤੁਹਾਡਾ ਐਡਰੈਸ ਕੀ ਹੈ ਭਾਜੀ?
ਐਡਰੈਸ ਭਾਈ ਸਾਡਾ ਫਤਿਹਗੜ੍ਹ ਚੂੜੀਆਂ ਰੋਡ, ਨਿਰੰਕਾਰੀ ਭਵਨ ਦੇ ਬਿਲਕੁਲ ਆਪੋਜ਼ਿਟ ਸ਼ੋਪ ਹੈ ਅੰਮ੍ਰਿਤਸਰ ਦੇ ਵਿੱਚ।
ਆਪਣਾ ਕੋਈ ਮੋਬਾਈਲ ਨੰਬਰ?
ਮੇਰਾ ਨੰਬਰ ਹੈ double nine one four nine one zero two zero three। ਵੈਸੇ ਸ਼ਰਬਤ ਸਾਰੇ ਸਾਡੇ ਅ, ਕਿਰਤੀ ਨਾਮ ਲਿਖ ਲਿਆ ਕਰੋ, ਹਰ ਸ਼ਰਬਤ ਦੇ ਅੱਗੇ ਕਿਰਤੀ ਲਿਖ ਲਓ ਤੇ ਤੁਹਾਨੂੰ ਸ਼ਰਬਤ ਜਿਹੜਾ Amazon ਦੇ ਉੱਤੇ ਮਿਲ ਜੇਗਾ ਸਾਡਾ।
ਤੇ ਕੀ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਸਾਫ ਸੁਥਰੇ ਖਾਣ ਪੀਣ ਦੀ?
ਭਾਜੀ ਦੇਖੋ, ਕੋਈ ਵੀ ਚੀਜ਼ ਹੈ ਥੋੜੀ ਜਿਹੀ ਮਹਿੰਗੀ ਲੈ ਲਿਓ, ਪਰ ਲਿਓ ਪਿਓਰ ਤੇ ਇੱਕ ਵਾਰੀ ਜ਼ਰੂਰ ਮੌਕਾ ਦਿਓ। ਹਰ ਕਿਸੇ ਨੂੰ ਮੌਕਾ ਦਿਓ ਤੇ ਸਾਨੂੰ ਵੀ ਦੇ ਦਿਓ ਵਿੱਚ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।